ਸਾਨੂੰ ਜਦੋਂ ਪਤਾ ਲੱਗਾ ਵਾ ਵੀ ਮੁੰਡੇ ਦੇ ਆਪਣਾ ਲੜਾਈ ਹੋਈ ਆ, ਗੋਲੀ ਵੱਜ ਗਈ ਆ, ਗੋਲੀ ਵੱਜ ਕੇ ਇਹਨੂੰ ਲੈਂਤਾ ਵਾ, ਇਹਦੀ ਡੈਥ ਹੋ ਗਈ ਆ। ਇਹਨਾਂ ਦੇ ਘੇਰ ਕੇ ਇੱਕ ਗੋਲੀ ਮਾਰੀ, ਇਹਦੇ ਮੁੰਡੇ ਦੀ ਛਾਤੀ 'ਚ ਵੱਜੀ ਆ ਤੇ ਇਹਦੇ ਡੈਡੀ ਦੇ ਜਿਹੜੇ ਆ ਦਾਤਰ ਮਾਰੇ ਗਏ ਇੱਥੇ ਧੌਣ 'ਚ। ਇਹਨਾਂ ਨੂੰ ਘੇਰ ਕੇ ਗੋਲੀਆਂ ਮਾਰੀਆਂ ਵਾ ਤੇ ਅਸੀਂ ਚਾਹੁੰਦੇ ਆ ਭਾਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਜ਼ਮੀਨੀ ਝਗੜੇ ਨੂੰ ਲੈ ਕੇ ਵਾਰਦਾਤ ਹੋਈ ਹੈ, ਗੋਲੀ ਚੱਲੀ ਹੈ। 21 ਸਾਲਾ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਥਾਣਾ Lopoke ਅਧੀਨ ਆਉਂਦੇ ਪਿੰਡ ਠੱਠੇ 'ਚ ਜ਼ਮੀਨੀ ਝਗੜੇ ਨੂੰ ਲੈ ਕੇ ਇਹ ਗੋਲੀ ਚੱਲੀ ਹੈ। ਤਾਂ ਘਟਨਾ ਦੌਰਾਨ ਇੱਕ ਧਿਰ ਵੱਲੋਂ ਦੂਜੇ ਧਿਰ ਦੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ ਗਿਆ ਹੈ। ਇਸ ਮਾਮਲੇ 'ਚ 21 ਸਾਲਾ ਨੌਜਵਾਨ ਜਸਕਰਨ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਉਸਦੇ ਪਿਤਾ ਨੂੰ ਵੀ ਦਾਤਰ ਮਾਰੇ ਗਏ ਨੇ, ਜਿਸ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪਰਿਵਾਰ ਪਿੰਡ 'ਚ ਕਾਫੀ ਸਮੇਂ ਤੋਂ ਜ਼ਮੀਨੀ ਵਿਵਾਦ ਦਾ ਸਾਹਮਣਾ ਕਰ ਰਿਹਾ ਸੀ। ਪਿੰਡਾਂ ਦੇ ਕੁਝ ਮੋਹਤਵਾਰਾਂ ਨੇ ਇਸ ਮਾਮਲੇ ਨੂੰ ਨਿਪਟਾਉਣ ਲਈ ਰਾਜ਼ੀਨਾਮਾ ਕਰਾਉਣ ਦਾ ਭਰੋਸਾ ਦਿੱਤਾ, ਪਰ ਅੱਜ ਸਵੇਰੇ ਜਸਕਰਨ ਸਿੰਘ ਜਦੋਂ ਮੋਹਤਵਾਰਾਂ ਨੂੰ ਘਰ ਛੱਡ ਕੇ ਵਾਪਸ ਆਪਣੀ ਜ਼ਮੀਨ ਤੇ ਆ ਗਿਆ, ਜਿੱਥੇ ਪਹਿਲਾਂ ਤੋਂ ਹੀ ਘਾਤ ਲਗਾ ਕੇ ਬੈਠੇ ਕੁਝ ਲੋਕਾਂ ਦੇ ਵੱਲੋਂ ਅਚਾਨਕ ਹਮਲਾ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਮੁਤਾਬਕ ਉਸ ਦੀ ਛਾਤੀ 'ਚ ਗੋਲੀ ਲੱਗੀ ਹੈ ਤੇ ਦਾਤਰ ਦੇ ਵਾਰ ਵੀ ਕੀਤੇ ਗਏ ਨੇ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰ ਦਾ ਕਹਿਣਾ ਹੈ ਕਿ ਜਸਕਰਨ ਸਿੰਘ ਉਹਨਾਂ ਦਾ ਅਤੇ ਉਸ ਦੀ ਮੌਤ ਨਾਲ ਘਰ 'ਚ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਵੀ ਕੀਤੀ ਹੈ।
ਤੇ ਮੇਰਾ ਭਣੇਵਾਂ ਲੱਗਦਾ ਏ। ਸਾਨੂੰ ਜਦੋਂ ਪਤਾ ਲੱਗਾ ਵਾ ਵੀ ਮੁੰਡੇ ਦੇ ਆਪਣਾ ਲੜਾਈ ਹੋਈ ਆ, ਗੋਲੀ ਵੱਜ ਗਈ ਆ, ਗੋਲੀ ਵੱਜ ਕੇ ਇਹਨੂੰ ਲੈਂਤਾ ਵਾ, ਇਹਦੀ ਡੈਥ ਹੋ ਗਈ ਆ। ਤੇ ਅਸੀਂ ਪਿੰਡੋਂ ਆਉਣ ਡੇ ਹਾਂ ਤੇ ਆਪਣਾ ਉੱਥੇ ਆਪਣਾ ਇਹਨੂੰ ਰਾਹ 'ਚ ਇਹਨਾਂ ਦਾ ਘਰ ਪੈਂਦਾ ਵਾ, ਉਹਨਾਂ ਪਹਿਲੋਂ ਬੰਦੇ ਲਿਆਂਦੇ ਆ ਵੀ ਰਾਜੀਨਾਮੇ ਵਾਸਤੇ ਤੇ ਉਹਨਾਂ ਨੂੰ ਇਹ ਛੱਡਣ ਜਾਣ ਡੇ, ਛੱਡ ਕੇ ਘਰ ਨੂੰ ਵਾਪਸ ਆਉਣ ਡੇ ਆ। ਇਹਨਾਂ ਦੇ ਘੇਰ ਕੇ ਇੱਕ ਗੋਲੀ ਮਾਰੀ, ਇਹਦੇ ਮੁੰਡੇ ਦੀ ਛਾਤੀ 'ਚ ਵੱਜੀ ਆ ਤੇ ਇਹਦੇ ਡੈਡੀ ਦੇ ਜਿਹੜੇ ਆ ਦਾਤਰ ਮਾਰੇ ਗਏ ਇੱਥੇ ਧੌਣ 'ਚ ਤੇ ਉਹਨਾਂ ਦੇ ਵੀ ਗੋਲੀ ਲੱਗੀ ਆ ਘਰੇ। ਤੇ ਇਹ ਸਾਡਾ ਤੇ ਭਰਾ ਇਨਸਾਫ ਮਿਲਣਾ ਚਾਹੀਦਾ ਵਾ। ਤੇ ਗੋਲੀ ਇਹਦੇ ਇੱਕ ਲੱਗੀ ਆ ਛਾਤੀ ਦੇ ਵਿੱਚ, ਉੱਥੇ ਮੌਕੇ ਤੇ ਇਹਦੇ ਡੈਥ ਹੋ ਗਈ ਆ ਤੇ ਪਿਓ ਦੇ ਵੀ ਇੱਕ ਗੋਲੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ? ਕਿੰਨੀ ਉਮਰ ਮੁੰਡੇ ਦੀ?
21 ਸਾਲ ਉਮਰ ਆ ਭਾਜੀ।
ਤੇ ਕੋਈ ਰੰਜਿਸ਼ ਸੀ ਝਗੜੇ ਦੀ?
ਰੰਜਿਸ਼ ਕੋਈ ਨਹੀਂ ਭਾਜੀ, ਇਹ ਸਿਰਫ ਥਾਂ ਦਾ ਰੌਲਾ ਸੀ, ਥਾਂ ਇਹਨਾਂ ਦੇ ਹੱਕ 'ਚ ਹੋ ਗਿਆ ਦਖਲ ਤੇ ਕੁਝ ਮੋਹਤਬਰਾਂ ਨੇ ਆਖਿਆ ਵੀ ਚਲੋ ਆਪਣਾ ਤੁਸੀਂ ਤੁਹਾਡਾ ਪੈ ਕੇ ਰਾਜੀਨਾਮਾ ਕਰਾ ਦਿੰਦੇ ਸਵੇਰੇ। ਤੇ ਇਹਨਾਂ ਨੇ ਆਪਣਾ ਮੋਹਤਬਰਾਂ ਨੂੰ ਘਰ ਛੱਡ ਕੇ ਜਦੋਂ ਆਉਣ ਡੇ ਸੀ, ਉਹਨਾਂ ਨੇ ਘੇਰ ਕੇ ਰਾਹ ਦੇ ਵਿੱਚ ਇਹਨਾਂ ਨੂੰ ਘੇਰ ਕੇ ਗੋਲੀਆਂ ਮਾਰੀਆਂ ਵਾ ਤੇ ਅਸੀਂ ਚਾਹੁੰਦੇ ਆ ਭਾਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਨੌਜਵਾਨ ਪੁੱਤ ਮਰ ਗਿਆ ਵਾ।
ਉਧਰ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਸਤਪਾਲ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਸ਼ਾਮ ਮੌਕੇ ਹਸਪਤਾਲ ਤੋਂ ਇਹ ਸੂਚਨਾ ਮਿਲੀ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਵੀ ਦਰਜ ਕਰ ਲਿਆ। ਸਤਨਾਮ ਸਿੰਘ ਨੇ ਕਿਹਾ ਕਿ ਦੋਸ਼ੀਆਂ ਦੀ ਭਾਲ ਲਈ ਟੀਮਾਂ ਬਣਾਈਆਂ ਗਈਆਂ ਨੇ ਤੇ ਦੋਸ਼ੀ ਜਲਦ ਕਾਬੂ ਵੀ ਕਰ ਲਏ ਜਾਣਗੇ।
ਮੈਟਰ ਸਾਨੂੰ 7:30 ਵਜੇ ਅਮਨਦੀਪ ਹਸਪੀਟਲ ਤੋਂ ਫੋਨ ਗਿਆ ਵੀ ਜਿਹੜਾ ਠੱਠੇ ਪਿੰਡ ਝਗੜਾ ਹੋਣ ਕਰਕੇ ਤੇ ਇੱਕ ਲੜਕੇ ਦੀ ਡੈਥ ਹੋ ਗਈ ਆ, ਅਮਨਦੀਪ ਹਸਪੀਟਲ ਆਓ। ਜਿਸ ਤੇ ਇੱਥੇ ਆਏ ਆ, ਆਣ ਕੇ ਅਸੀਂ ਦੇਖਿਆ ਜੀ ਵੀ ਸਾਰਾ ਮੈਟਰ ਵੈਰੀਫਾਈ ਕੀਤਾ ਵਾ। ਜਸਕਰਨ ਸਿੰਘ ਲੜਕਾ ਜਿਹਦੀ ਉਮਰ 20-22 ਸਾਲ ਹੈ, ਉਹਦੀ ਡੈਥ ਹੋ ਗਈ ਆ। ਉਹਦਾ ਫਾਦਰ ਜਿਹੜਾ ਅਜੀਤ ਸਿੰਘ ਇੰਜਰਡ ਆ, ਉਹਦਾ ਟ੍ਰੀਟਮੈਂਟ ਚੱਲ ਰਿਹਾ। ਅਸੀਂ ਸਟੇਟਮੈਂਟ ਲੈ ਕੇ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ। ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਨੂੰ ਸ਼ੁਰੂ ਕਰਕੇ ਇਹਨੂੰ ਜਿਹੜੇ ਇਹਦੇ ਦੋਸ਼ੀ ਹੋਣਗੇ ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਕੀਤਾ ਜਾਵੇ।
ਝਗੜੇ ਦਾ ਕਾਰਨ ਕੀ ਹੈਗਾ?
ਝਗੜੇ ਦਾ ਜਿਹੜੇ ਇਹਨਾਂ ਦੱਸਣ ਮੁਤਾਬਕ ਹੈ ਵੀ ਜ਼ਮੀਨ ਦਾ ਕੋਈ ਡਿਸਪਿਊਟ ਹੈਗਾ ਇਹਨਾਂ ਦਾ ਦੋਵਾਂ ਪਰਿਵਾਰਾਂ ਦਾ ਕੁਛ ਜੀ।
ਕਿੰਨੀ ਉਮਰ ਸੀ ਸਰ ਲੜਕੇ ਦੀ?
ਨੇ 20-22 ਸਾਲ ਦੇ ਕਰੀਬ ਸੀ।
ਤੁਹਾਨੂੰ ਦੱਸ ਦਈਏ ਕਿ ਇਸ ਦਿਲ ਦਹਿਲਾ ਦੇਣ ਵਾਲੀ ਘਟਨਾ ਨਾਲ ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਤੇ ਸਾਰੇ ਪਿੰਡ ਵਾਸੀ ਨੌਜਵਾਨ ਦੀ ਇਸ ਮੌਤ ਤੇ ਦੁੱਖ ਵੀ ਪ੍ਰਗਟਾ ਰਹੇ ਨੇ।